Akal Takht Sahib ਤੋਂ ਹੁਕਮ ਹੋਏ, ਤਨਖਾਹਾਂ ਲਾਈਆਂ ਗਈਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਣੇ ਬਾਕੀ ਲੀਡਰਸ਼ਿਪ ਨੂੰ। ਅੱਜ ਦਾ ਸਾਰਾ ਦਿਨ ਉਹਨਾਂ ਦੇ ਉੱਤੇ ਵੀ ਲੋਕਾਂ ਨੇ ਨਜ਼ਰ ਰੱਖੀ ਹੈ ਕਿ ਕਿਹੜਾ ਕਿੰਨੀ ਤੇ ਕਿਵੇਂ ਸੇਵਾ ਕਰਦਾ, ਕੈਮਰਿਆਂ 'ਚ ਤਸਵੀਰਾਂ ਵੀ ਕੈਦ ਹੋਈਆਂ। ਅੱਜ ਦਾ ਜਿਹੜਾ ਮਾਹੌਲ ਸੀ ਤੇ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਜਿਸ ਤਰ੍ਹਾਂ ਦੀਆਂ ਆ ਰਹੀਆਂ ਸੀ, ਉਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਜ਼ਾ ਪੂਰੀ ਹੋ ਜਾਣੀ ਹੈ, ਇਹ ਤਨਖਾਹ ਪੂਰੀ ਹੋ ਜਾਣੀ ਹੈ, ਫਿਰ ਅਗਲਾ ਭਵਿੱਖ ਦੇ ਵਿੱਚ ਕੀ ਹੈ, ਜੁੜਨ ਦੀਆਂ ਕਿਆਸ ਰਾਈਆਂ ਲੱਗ ਰਹੀਆਂ ਨੇ ਜਾਂ ਗੱਲਾਂ ਅੱਜ ਹੋ ਰਹੀਆਂ ਲੋਕਾਂ ਦੀ ਜ਼ੁਬਾਨ ਤੇ, ਉਹ ਚਰਚਾਵਾਂ ਕਿਸ ਤਰ੍ਹਾਂ ਦੀਆਂ ਨੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜੋ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ, ਚਾਹੇ ਦਾਗੀ ਜਾਂ ਬਾਗੀ, ਹੁਣ ਤੇ ਸਾਰੇ ਦਾਗੀ ਨੇ, ਇਹਨਾਂ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੋਂ ਜੋ ਸਿੰਘ ਸਾਹਿਬਾਨ ਵੱਲੋਂ ਸਜ਼ਾ ਸੁਣਾਈ ਗਈ ਆ, ਉਹਨੂੰ ਲੈ ਕੇ ਪੰਜਾਬ ਦੀ ਜਨਤਾ ਨੂੰ ਟਿੱਚਰਾਂ ਨਹੀਂ ਕਰਨੀਆਂ ਚਾਹੀਦੀਆਂ। ਦੇਖੋ, ਸਜ਼ਾ ਭੁਗਤ ਰਹੇ ਨੇ ਤੇ ਅੱਜ ਵੀ ਸੁਖਬੀਰ ਸਿੰਘ ਬਾਦਲ ਹੋਣੀ ਟਰੋਲ ਹੋ ਰਹੇ ਨੇ। ਇਹ ਨਹੀਂ ਆ, ਲੋਕਾਂ ਨੂੰ ਸਮਝਣਾ ਚਾਹੀਦਾ ਕਿ ਅਕਾਲ ਤਖਤ ਸਾਹਿਬ ਸਿੱਖ ਕੌਮ ਵਾਸਤੇ ਕਿੱਡਾ ਵੱਡਾ ਇੱਕ ਤਖਤ ਆ। ਸਿੱਖਾਂ ਦੀ ਇੱਕ ਮੋਟੇ ਰੂਪ ਦੇ ਵਿੱਚ ਸਮਝਣਾ ਹੋਵੇ, ਸਿੱਖਾਂ ਦੀ ਇੱਕ ਆਪਣੀ ਅਦਾਲਤ ਕਹਿ ਸਕਦੇ, ਜਿਹੜੀ ਹਰ ਸਿੱਖ ਨੂੰ ਇਹ ਮੰਨਣੀ ਪੈਂਦੀ ਹੈਗੀ ਹੈ। ਔਰ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਿੱਡਾ ਵੱਡਾ ਉਹ ਉਹਨਾਂ ਤੇ ਬੰਦਸ਼ ਆ, ਬਾਉਂਡੇਸ਼ਨ ਆ, ਉਹ ਨਹੀਂ ਕਿਸੇ ਹੋਰ ਤੇ ਨਹੀਂ ਹੋ ਸਕਦੀ। ਅਜਿਹੀ ਸਥਿਤੀ 'ਚ ਅੱਜ ਚਾਹੇ ਸ਼੍ਰੋਮਣੀ ਅਕਾਲੀ ਦਲ ਸਮੁੱਚੀ, ਕਿਉਂਕਿ ਇਹਨਾਂ ਨੇ ਗੁਨਾਹ ਕੀਤੇ, ਗੁਨਾਹ ਹੱਸ ਕੇ ਕਬੂਲ ਕੀਤੇ, ਸਿਵਾਏ ਚੰਦੂ ਮਾਜਰਾ ਸਾਹਿਬ ਨੂੰ ਛੱਡ ਕੇ ਬਾਕੀਆਂ ਨੇ ਜਿਹੜੇ ਗੁਨਾਹ ਕਬੂਲ ਕੀਤੇ ਨੇ ਬਿਨਾਂ ਕਿਸੇ ਦਲੀਲ ਤੋਂ, ਬਿਨਾਂ ਕਿਸੇ ਤਰਕ ਤੋਂ, ਉਹ ਇੱਕ ਵੱਡੀ ਗੱਲ ਆ, ਕਿਉਂਕਿ ਪਤਾ ਕਿ ਪੰਥ ਦੇ ਵਿੱਚ ਅਜਿਹੀਆਂ ਗਲਤੀਆਂ ਪਹਿਲਾਂ ਵੀ ਹੋਈਆਂ ਨੇ, ਸਜ਼ਾ ਵੀ ਮਿਲੀ ਆ, ਤਨਖਾਹੀਆ ਵੀ ਕਰਾਰ ਦਿੱਤੇ ਗਏ ਨੇ ਤੇ ਉਹਨਾਂ ਨੇ ਭੁਗਤੀਆਂ ਵੀ ਨੇ। ਹੁਣ ਜਿਹੜੇ ਲੋਕ ਟਰੋਲ ਕਰ ਰਹੇ ਨੇ ਉਹਨਾਂ ਵਾਸਤੇ ਮਾੜੀ ਗੱਲ ਆ। ਸਜ਼ਾ ਸਜ਼ਾ, ਧਾਰਮਿਕ ਸਜ਼ਾ, ਔਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਤੇ ਸਿਆਸੀ ਸਜ਼ਾ ਵੀ ਮਿਲ ਗਈ ਆ ਕਿ ਤੁਹਾਨੂੰ ਹੁਣ ਪ੍ਰਧਾਨ ਬਣੇ ਰਹਿਣ ਦਾ ਕੋਈ ਹੱਕ ਨਹੀਂ। ਵਰਕਿੰਗ ਕਮੇਟੀ ਨੂੰ 3 ਦਿਨ ਦਾ ਟਾਈਮ ਦਿੱਤਾ ਕਿ ਤੁਸੀਂ ਇਹਨਾਂ ਦਾ ਅਸਤੀਫਾ ਪ੍ਰਵਾਨ ਕਰੋ। ਇਹਦਾ ਮਤਲਬ ਉਹਨਾਂ ਨੂੰ ਪੋਲੀਟੀਕਲ ਸਜ਼ਾ ਵੀ ਦੇ ਦਿੱਤੀ ਹੈਗੀ ਆ। ਇਸ ਤੋਂ ਵੱਡੀ ਸਜ਼ਾ ਅਕਾਲ ਤਖਤ ਸਾਹਿਬ ਤੋਂ ਨਹੀਂ ਦਿੱਤੀ ਜਾ ਸਕਦੀ ਜਿੱਡੀ ਵੱਡੀ ਇਹਨਾਂ ਨੂੰ ਦਿੱਤੀ ਹੈਗੀ। ਹੁਣ ਟਰੋਲ ਕਰਨ ਵਾਲਿਆਂ ਤੇ ਕਿ ਕੀ ਅਸੀਂ ਮਜ਼ਾਕ ਦਾ ਪਾਤਰ ਬਣਾ ਕੇ ਰੱਖੇ ਨੇ? ਉਹਨਾਂ ਨੇ ਗੁਨਾਹ ਕੀਤੇ ਨੇ, ਕਬੂਲ ਕਰ ਲਏ, ਸਜ਼ਾ ਸੁਣਾ ਦਿੱਤੀ ਗਈ ਹੈ। ਹੁਣ ਸੁਖਬੀਰ ਸਿੰਘ ਬਾਦਲ ਉੱਥੇ ਬੈਠੇ ਨੇ, ਉਹ ਡਿਊਟੀ ਨਿਭਾ ਰਹੇ ਨੇ ਆਪਣੀ, ਜਿਹੜੀ ਉਹਨਾਂ ਨੂੰ ਸਜ਼ਾ ਮਿਲੀ ਹੈਗੀ। ਅਸੀਂ ਉਸ ਤੇ ਵੀ ਟਿੱਚਰਾਂ ਕਰ ਰਹੇ ਨੇ। ਜਾਂ ਜਿਨ੍ਹਾਂ ਨੇ ਭਾਂਡੇ ਪਹਿਲਾਂ ਨਹੀਂ ਉੱਥੇ ਲੋਕ ਭਾਂਡੇ ਮਾਂਜਦੇ ਜਾ ਕੇ, ਉੱਥੇ ਤੇ ਤਰਸਦੇ ਹੈਗੇ ਨੇ। ਹਰਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ, ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜਾ ਕੇ ਲੋਕੀ ਤਰਸਦੇ ਨੇ, ਵਾਰੀ ਉਡੀਕਦੇ ਨੇ ਕਿ ਅਸੀਂ ਉੱਥੇ ਲੰਗਰ ਦੀ ਸੇਵਾ ਕਰੀਏ, ਭਾਂਡਿਆਂ ਦੀ ਸੇਵਾ ਕਰੀਏ, ਲੰਗਰ ਦੀ ਸੇਵਾ ਕਰੀਏ। ਜਦੋਂ ਸਵੇਰ ਨੂੰ ਕਵਾੜ ਖੋਲ੍ਹਦੇ ਨੇ, ਉੱਥੇ ਲੋਕੀ ਪਾਲਕੀ ਦੇ ਅੱਗੇ ਅੱਗੇ ਤੁਰੇ ਫਿਰਦੇ ਕਿ ਸਾਨੂੰ ਕਿਤੇ ਮੌਕਾ ਮਿਲ ਜੇ। ਉੱਥੇ ਤੇ ਕਰਮਾਂ ਵਾਲਿਆਂ ਨੂੰ ਮਿਲਦੀ ਹੈਗੀ। ਹੁਣ ਇਹ ਜਾ ਕੇ ਜਿਹੜੀ ਇਹਨਾਂ ਨੂੰ ਤਾਂ ਸਜ਼ਾ ਲੱਗੀ ਆ, ਚਾਹੇ ਭਾਂਡੇ ਧੋਣ ਦੀ ਲੱਗੀ ਆ, ਚਾਹੇ ਹੋਰ ਸਜ਼ਾ ਲੱਗੀ, ਚਾਹੇ ਵਾਸ਼ਰੂਮ ਜਾਂ ਬਾਥਰੂਮ ਸਾਫ਼ ਕਰਨ ਦੀ ਲੱਗੀ ਹੈਗੀ, ਉਹਨੂੰ ਲੈ ਕੇ ਲੋਕਾਂ ਨੂੰ ਘੱਟੋ ਘੱਟ ਜਿਹੜੇ ਸੋਸ਼ਲ ਮੀਡੀਆ ਦੇ ਲੋਕ ਨੇ, ਚੰਗੇ ਵੀ ਮਾੜੇ ਨੇ, ਪਰ ਉਹ ਮਜ਼ਾਕ ਦੇ ਰੂਪ ਦੇ ਵਿੱਚ ਨਹੀਂ ਬਣਾਉਣਾ ਚਾਹੀਦਾ। ਅਕਾਲੀ ਦਲ ਨੂੰ ਲੈ ਕੇ ਫਿਕਰਮੰਦ ਵੀ ਆ, ਲੇਕਿਨ ਜਿਹੜੇ ਲੋਕ ਟਿੱਚਰਾਂ ਕਰਨ ਉਹਨਾਂ ਵਾਸਤੇ ਮਾੜੀ ਗੱਲ। ਪਰ ਜਿਵੇਂ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਨੇ ਕਿਹਾ ਕਿ 100 ਅਕਾਲੀ ਦਲ ਇੱਕ ਅਕਾਲ ਤਖਤ ਪੈਦਾ ਨਹੀਂ ਕਰ ਸਕਦੇ, ਪਰ ਇੱਕ ਅਕਾਲ ਤਖਤ 100 ਤੋਂ ਵੱਧ ਪਾਰਟੀਆਂ ਖੜਾ ਕਰ ਸਕਦੇ, ਕਿਉਂਕਿ ਉਹ ਸਿੱਖਾਂ ਵਾਸਤੇ ਸ਼ਕਤੀ ਦਾ ਸੋਮਾ ਵਾ। ਇੱਕ ਰੂਹਾਨੀਅਤ ਦਾ ਸੋਮਾ, ਇੱਕ ਸ਼ਕਤੀ ਦਾ ਸੋਮਾ। ਇਸੇ ਕਰਕੇ ਜਿਹੜੇ ਸਿੱਖ ਵਿਦਵਾਨ ਨੇ ਜਾਂ ਬੁੱਧੀਜੀਵੀ ਜਾਂ ਮਾਨਵਤਾ ਨੂੰ ਪਿਆਰ ਕਰਨ ਵਾਲੇ, ਕਿ ਰੂਹਾਨੀਅਤ ਦਾ ਸੋਮਾ ਤੇ ਸ਼ਕਤੀ ਦਾ ਸੋਮਾ ਢਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਜਦੋਂ ਅਕਾਲ ਤਖਤ ਢਾਇਆ ਜਾਂਦਾ ਹੈਗਾ, ਇੱਥੋਂ ਸਿੱਖ ਕੌਮ ਸੇਧ ਲੈ ਕੇ ਜਾਂਦੀ ਹੈ। ਹਿੰਦੂ ਧਰਮ ਦੇ ਵਿੱਚ ਬਹੁਤ ਵੱਡੇ ਵੱਡੇ ਗਿਆਨ ਪੀਠ ਨੇ, ਮੁਸਲਮ ਭਾਈਚਾਰੇ ਦੇ ਵਿੱਚ ਬਹੁਤ ਵੱਡੇ ਆਪਾਂ ਜਿਹੜੇ ਉਹਨਾਂ ਦੇ ਮੰਨੇ ਹੈੱਡ ਮੰਨੇ ਜਾਂਦੇ ਨੇ ਉਹ ਨੇ, ਜਾਂ ਈਸਾਈ ਧਰਮ ਦੇ ਵਿੱਚ ਕਈ ਤਰ੍ਹਾਂ ਦੀਆਂ ਟਿੱਪਣੀਆਂ ਹੁੰਦੀਆਂ, ਪਰ ਐਡੀ ਵੱਡੀ ਉੱਥੇ ਵੀ ਨਹੀਂ ਸਜ਼ਾ ਮਿਲਦੀ ਹੈਗੀ ਨਾ। ਠੀਕ ਹੈ, ਔਰ ਇੱਥੇ ਸਜ਼ਾ ਮਿਲਦੀ ਹੈ ਕਿ ਜੇ ਤੁਸੀਂ ਗੁਨਾਹ ਕਰਦੇ ਹੋ। ਹੁਣ ਅਜਿਹੀ ਸਥਿਤੀ ਦੇ ਵਿੱਚ ਜਿਹੜਾ ਸ਼ਕਤੀ ਦਾ ਸੋਮਾ ਨਾ, ਉੱਥੋਂ ਦਰਬਾਰ ਸਾਹਿਬ ਤੇ ਮੀਰੀ ਪੀਰੀ ਦਾ ਸਿਧਾਂਤ ਜਾਂ ਛੇਵੇਂ ਪਾਤਸ਼ਾਹ ਸਾਹਿਬ ਜਿਹੜੇ ਦੇ ਕੇ ਗਏ ਨੇ, ਉਹਨੂੰ ਲੈ ਕੇ ਜੇ ਅਸੀਂ ਟਿੱਚਰਾਂ ਕਰ ਰਹੇ ਤੇ ਉਹ ਮਾੜੀ ਗੱਲ ਹੈਗੀ ਆ। ਔਰ ਸ਼ਕਤੀ ਦੇ ਸੋਮੇ ਦੀ ਜਿਹੜੀ ਗੱਲ ਕੀਤੀ ਹੈ ਸਿੰਘ ਸਾਹਿਬਾਨ ਵੱਲੋਂ ਜਾਂ ਸਿੰਘ ਸਾਹਿਬ ਵੱਲੋਂ, ਉਹਦੇ 'ਚ ਇਹ ਹੈ ਕਿ ਅਕਾਲੀ ਦਲ ਦਾ ਮੁੜ ਜੀਂਦਾ ਹੋਣਾ ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਆ। ਇਸ ਕਰਕੇ ਉਹਨੇ ਕਿਹਾ ਕਿ ਜਿਹੜੇ ਇਕੱਲੇ ਇਕੱਲੇ ਚੁੱਲ੍ਹੇ ਬਾਲ ਕੇ ਤੁਰੇ ਫਿਰਦੇ ਹੋ, ਉਹ ਇਕੱਠੇ ਕਰ ਲਓ, ਕਿਉਂਕਿ ਲੋੜ ਹੈ ਇਸ ਸਮੇਂ। ਅਗਰ ਪੰਜਾਬ ਨੂੰ ਲੋੜ ਹੈ ਜਾਂ ਕੌਮ ਨੂੰ ਲੋੜ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੈ, ਜਾਂ ਸਿੱਖ ਕੌਮ ਦੇ ਵਿੱਚ ਮੁੜ ਤੋਂ ਸ਼ਕਤੀਸ਼ਾਲੀ ਲੀਡਰਸ਼ਿਪ ਲੋੜ ਆ। ਉਹ ਅਕਾਲੀ ਦਲ ਹੈ ਜਿਹਨੇ ਸਭ ਤੋਂ ਪਹਿਲਾਂ ਜਿਹੜੇ ਜੈਤੋ ਦਾ ਮੋਰਚਾ ਜਿੱਤਿਆ ਤੇ ਮਹਾਤਮਾ ਗਾਂਧੀ ਤੇ ਨਹਿਰੂ ਨੂੰ ਵੀ ਆ ਕੇ ਕਹਿਣਾ ਪਿਆ ਸੀ ਕਿ ਅਸੀਂ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਲਈ ਆ। ਉਹ ਪੰਜਾਬ ਦੇ ਅਕਾਲੀਆਂ ਕਰਕੇ ਹੋਈ ਆ, ਪੰਜਾਬ ਦੇ ਲੋਕਾਂ ਕਰਕੇ ਹੋਈ ਆ। ਪੂਰੇ ਹਿੰਦੁਸਤਾਨ ਨੇ, ਪੂਰੇ ਇੰਡੀਆ ਨੇ 1975 ਦੀ ਐਮਰਜੈਂਸੀ ਪ੍ਰਵਾਨ ਕਰ ਲਈ ਸੀ, ਪੰਜਾਬ ਨੇ ਪ੍ਰਵਾਨ ਨਹੀਂ ਕੀਤੀ ਸੀ। ਕਿਉਂਕਿ ਇਹੋ ਹੀ ਤੇ ਗੱਲ ਆ ਕਿ ਸਾਡੇ ਗੁਰੂ ਸਾਹਿਬਾਨ ਕਹੇ ਕਿ ਨਾ ਤੇ ਜ਼ੁਲਮ ਕਰਦੇ ਤੇ ਨਾ ਸਹਿੰਦੇ ਹੈਗੇ ਨੇ। ਇਹ ਜਿਹੜਾ ਸ਼ਕਤੀ ਦਾ ਸੋਮਾ ਜਾਂ ਮੀਰੀ ਪੀਰੀ ਦਾ ਸਿਧਾਂਤ ਆ, ਉਹਨੂੰ ਲੈ ਕੇ ਹੀ ਅਕਾਲ ਤਖਤ ਜਾਂ ਸਿੰਘ ਸਾਹਿਬਾਨ ਵੀ ਫਿਕਰਮੰਦ ਹੋਏ ਨੇ ਕਿ ਸਿੱਖਾਂ ਦੀ ਗੱਲ ਕਰਨ ਵਾਲਾ ਕੌਣ ਆ। ਨਾ ਤੇ ਸਿੱਖਾਂ ਦੀ ਗੱਲ ਕਰਨ ਵਾਲਾ ਬੀਜੇਪੀ ਆ ਪਾਰਟੀ, ਨਾ ਕਾਂਗਰਸ ਆ, ਨਾ ਆਪ ਆ, ਨਾ ਕੋਈ ਬਸਪਾ ਵਾ, ਨਾ ਕੋਈ ਹੋਰ ਪਾਰਟੀ ਆ। ਸਿਰਫ ਤੇ ਸਿਰਫ ਸਿੱਖਾਂ ਦੀ ਇੱਕੋ ਇੱਕ ਜਮਾਤ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਮੰਨੀ ਗਈ ਹੈ, ਜਿਹਦੀ ਨੀਂਹ ਰੱਖੀ ਗਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਕਮੇਟੀ ਬਣਦੀ ਉਸ ਤੋਂ ਬਾਅਦ ਰੱਖੀ ਗਈ। ਉਹਨੂੰ ਲੈ ਕੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਹੁਣ 14 ਦਸੰਬਰ ਨੂੰ ਅਕਾਲੀ ਦਲ ਦਾ ਇੱਕ ਫਿਰ ਵਰ੍ਹੇਗੰਢ ਆ ਰਹੀ ਹੈ, ਤੇ ਅਜਿਹੀ ਸਥਿਤੀ ਵਿੱਚ ਸਮੁੱਚੀ ਜਿਹੜੀ ਅਕਾਲੀ ਦਲ ਆ ਉਹ ਦਾਗੀ ਹੋ ਚੁੱਕੀ ਆ। ਹੁਣ ਨਵੀਂ ਲੀਡਰਸ਼ਿਪ ਦੇ ਸੰਕੇਤ ਦਿੱਤੇ ਜਾ ਰਹੇ ਹੈਗੇ ਨੇ ਕਿ ਕੀ ਇਹਨਾਂ ਤੇ ਕੌਮ ਤੇ ਭਰੋਸਾ, ਕੌਮ ਇਹਨਾਂ ਤੇ ਭਰੋਸਾ ਕਰੂਗੀ? ਕਿਉਂਕਿ ਕੌਮ ਨੇ ਪਹਿਲਾਂ ਵੀ ਲੋਕਾਂ ਨੂੰ ਮਾਫ ਕੀਤਾ ਹੈਗਾ, ਪਰ ਜਿੱਡੇ ਵੱਡੇ ਇਹਨਾਂ ਨੇ ਗੁਨਾਹ ਕੀਤੇ ਨੇ, ਗੁਨਾਹ ਕਬੂਲੇ ਨੇ, ਉਹਦਾ ਜਿਹੜਾ ਟੈਸਟ ਆ ਉਦੋਂ ਹੀ ਹੋ ਸਕਦਾ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ। ਉਸ ਤੋਂ ਪਹਿਲਾਂ ਦੇ ਸਿਆਸੀ ਲੋਕਾਂ ਦਾ ਜਿਹੜਾ ਟੈਸਟ ਹੁੰਦਾ ਜਾਂ ਲੋਕ ਸਭਾ ਦੇ ਵਿੱਚ ਹੁੰਦਾ ਜਾਂ ਵਿਧਾਨ ਸਭਾ ਦੇ ਵਿੱਚ, ਜਿਹੜੀਆਂ ਬਾਈ ਇਲੈਕਸ਼ਨ ਹੁੰਦੀਆਂ ਨੇ ਜਾਂ ਪੰਚਾਇਤੀ ਵੋਟਾਂ ਹੁੰਦੀਆਂ ਨੇ ਜਾਂ ਨਗਰ ਨਿਗਮ ਦੀਆਂ ਚੋਣਾਂ ਦੇ, ਉਹਦੇ 'ਚ ਤੇ ਕੋਈ ਹੁੰਦਾ ਨਹੀਂ, ਕਿਉਂਕਿ ਲੋਕ ਵੀ ਸਿਆਣੇ ਹੁੰਦੇ ਨੇ ਕਿ ਆਪੋਜੀਸ਼ਨ ਦੇ ਐਮਐਲਏ ਨੂੰ ਜਿਤਾ ਕੇ ਕੀ ਕਰਾਂਗੇ, ਜਾਂ ਜੇ ਆਪੋਜੀਸ਼ਨ ਪਾਰਟੀ ਦੇ ਸਰਪੰਚਾਂ ਨੂੰ ਜਿਤਾ ਕੇ ਕੀ ਕਰਾਂਗੇ, ਜਾਂ ਆਪੋਜੀਸ਼ਨ ਪਾਰਟੀ ਦੇ ਕੌਂਸਲਰਾਂ ਨੂੰ ਜਿਤਾ ਕੇ ਕੀ ਕਰਾਂਗੇ। ਕਿਉਂਕਿ ਇੱਥੇ ਇੱਕ ਰਿਵਾਜ ਆ ਕਿ ਜੇ ਆਪੋਜੀਸ਼ਨ ਪਾਰਟੀ ਦਾ ਐਮਐਲਏ ਐਮਪੀ ਬਣ ਗਿਆ ਜਾਂ ਸਰਪੰਚ ਬਣ ਗਿਆ ਜਾਂ ਕੌਂਸਲਰ ਬਣ ਗਿਆ, ਉੱਥੇ ਫੰਡ ਨਹੀਂ ਮਿਲਦੇ ਹੈਗੇ। ਜਿਸ ਅਸਲੀ ਜਿਹੜਾ ਇਮਤਿਹਾਨ ਆ ਇਹ ਅਕਾਲੀ ਦਲ ਵਾਸਤੇ ਇਹੀ ਟੈਸਟ ਆ 2027, ਤੇ 2027 ਨੂੰ ਮਹਿਜ 25-26 ਮਹੀਨੇ ਬਾਕੀ ਰਹਿ ਗਏ ਨੇ। ਉਦੋਂ ਅਕਾਲੀ ਦਲ ਤੇ ਪਤਾ ਲੱਗੂਗਾ ਕਿ ਪੰਜਾਬ ਦੀ ਜਨਤਾ ਇਸ ਲੀਡਰਸ਼ਿਪ ਨੂੰ ਮਾਫ ਕਰਦੀ ਕਿ ਨਹੀਂ ਕਰਦੀ। ਔਰ ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਸਭ ਤੋਂ ਵੱਡੀ ਜਿਹੜੀ ਆ ਕਿ ਜਿਹੜੀ ਸਿੰਘ ਸਾਹਿਬਾਨ ਵੱਲੋਂ ਕਮੇਟੀ ਬਣਾਈ ਗਈ ਹੈ ਵੀ ਚੁੱਲ੍ਹੇ ਇਕੱਠੇ ਕਰੋ, ਸਾਂਝਾ ਚੁੱਲ੍ਹਾ ਹੋਵੇ, ਉਹਨੂੰ ਲੈ ਕੇ ਆ ਕਿ ਪ੍ਰਧਾਨ ਕਿਹੜਾ ਹੋਊਗਾ, ਜਿਹੜੇ ਡੈਲੀਗੇਟ ਬਣਾਉਣੇ ਉਹ ਸਹੀ ਬਣਾਉਣੇ ਹੈਗੇ ਨੇ, ਕਿਉਂਕਿ ਜਿਹੜੀ 7 ਮੈਂਬਰੀ ਕਮੇਟੀ ਬਣਾਈ ਆ ਉਹਦੇ 'ਚ ਬਹੁਤ ਸੁਲਝੇ ਹੋਏ ਕਿਰਪਾਲ ਸਿੰਘ ਬਡੂੰਗਰ ਸਾਹਿਬ ਵੀ ਨੇ, ਧਾਮੀ ਸਾਹਿਬ ਵੀ ਨੇ, ਇਆਲੀ ਸਾਹਿਬ ਵੀ ਨੇ, ਸੰਤਾ ਸਿੰਘ ਉਮੇਦਪੁਰੀ ਸਾਹਿਬ ਵੀ ਨੇ, ਗੁਰਪ੍ਰਤਾਪ ਸਿੰਘ ਵਡਾਲਾ ਵੀ ਨੇ, ਬੀਬੀ ਸਤਵੰਤ ਕੌਰ ਹੋਣੀ ਵੀ। ਇਹਨਾਂ ਦੀ ਹੁਣ ਸਭ ਤੋਂ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਬਣ ਗਈ ਆ ਕਿ ਵਾਕਈ ਜੇ ਅਕਾਲੀ ਦਲ ਦੇ ਵਿੱਚ ਰੂਹ ਫੂਕਣੀ ਆ ਨਾ, ਤੇ ਫਿਰ ਤੁਹਾਨੂੰ ਵੱਡੇ ਦਿਲ ਕਰਨੇ ਪੈਣੇ। ਔਰ ਇੱਥੋਂ ਸਪਸ਼ਟ ਹੋ ਚੁੱਕਾ ਕਿ ਜਿਹੜਾ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨਹੀਂ ਖਤਮ ਹੋਇਆ, ਸ਼੍ਰੋਮਣੀ ਅਕਾਲੀ ਦਲ ਨੂੰ ਚਲਾਉਣ ਵਾਲੀ ਲੀਡਰਸ਼ਿਪ ਖਤਰੇ 'ਚ ਪੈ ਗਈ ਆ। ਔਰ ਖਾਸ ਕਰਕੇ ਬਾਦਲ ਪਰਿਵਾਰ, ਬਾਦਲ ਪਰਿਵਾਰ ਵਾਸਤੇ ਸਭ ਤੋਂ ਵੱਡੀ ਚਿੰਤਾ ਦੀ ਗੱਲ ਹੈ ਕਿ ਦੇਖੋ, ਸਭ ਤੋਂ ਵੱਡੀ ਗੱਲ ਆ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਉਹਨਾਂ ਨੂੰ ਮਰਵਾਉਣ ਵਾਲੇ ਨੇ ਸਿਆਸੀ ਤੌਰ ਤੇ, ਉਹਨਾਂ ਨੂੰ ਸਮਝ ਨਹੀਂ ਸਕੇ ਕਿ ਮਰਨ ਉਪਰੰਤ ਪ੍ਰਕਾਸ਼ ਸਿੰਘ ਬਾਦਲ ਸਾਹਿਬ ਕੋ ਫਖਰੇ ਕੌਮ ਵਾਪਸ ਲਿਆ ਗਿਆ। ਮੈਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਹੁਣੀ ਸਾਰੀ ਪੀੜ ਝੱਲ ਲੈਣਗੇ, ਸਾਰੀਆਂ ਸਜ਼ਾਵਾਂ ਝੱਲ ਲੈਣਗੇ, ਦਰਦ ਝੱਲ ਲੈਣਗੇ, ਪਰ ਸਿਰਫ ਤੇ ਸਿਰਫ ਜੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਜੇ ਫਖਰੇ ਕੌਮ ਵਾਪਸ ਹੋਏ ਨਾ, ਉਹਦੇ 'ਚ ਸੁਖਬੀਰ ਸਿੰਘ ਬਾਦਲ ਇੱਕ ਵੱਡੀ ਉਹਨਾਂ ਦੀ ਭੂਮਿਕਾ ਰਹੀ ਹੈ। ਅਗਰ ਉਹ ਇਹ ਨੌਬਤ ਆਉਣੀ ਨਹੀਂ ਸੀ ਜੇ ਉਹ 2017 'ਚ ਹੀ ਅਸਤੀਫਾ ਦੇ ਦਿੰਦੇ,
ਰੌਲਾ ਸਾਰਾ ਪਿਆ ਹੀ ਅਸਤੀਫੇ ਕਰਕੇ,
24 'ਚ ਹੀ ਅਸਤੀਫਾ ਦੇ ਦਿੰਦੇ ਹੈਗੇ, ਨਾ ਚੰਦੂ ਮਾਜਰਾ ਢੀਂਡਸਾ ਧੜਾ ਸ਼ਿਕਾਇਤ ਕਰਦਾ ਤੇ ਨਾ ਇਹ ਗੱਲ ਇੱਥੋਂ ਤੱਕ ਪਹੁੰਚਣੀ ਹੈਗੀ। ਇਹ ਸਾਰੀ ਉਮਰ ਸੁਖਬੀਰ ਸਿੰਘ ਬਾਦਲ ਨੂੰ ਦਰਦ ਰਹਿਣਾ ਕਿ ਮੇਰੇ ਬਾਪੂ ਨੇ ਕੌਮ ਖਾਤਰ ਜਿੰਨੇ ਵੀ ਕੰਮ ਕੀਤੇ ਨੇ, ਜਿੰਨੀਆਂ ਵੀ ਜੇਲ੍ਹਾਂ ਕੱਟੀਆਂ ਨੇ, 5 ਵਾਰਾਂ ਮੁੱਖ ਮੰਤਰੀ ਨੇ ਰਹੇ ਨੇ, ਸੰਵਿਧਾਨ ਦੀ ਉਹ ਧਾਰਾ ਵੀ ਪਾੜੀ ਹੈਗੀ ਹੈ ਜਿਹਦੇ ਕਰਕੇ ਸਿੱਖਾਂ ਨੂੰ ਵੱਖਵਾਦੀ ਕਹਿਣ ਲੱਗ ਗਿਆ, ਜਿਹਦੇ 'ਚ ਕਿਹਾ ਸੀ ਕਿ ਜਿਹੜੀ ਸੰਵਿਧਾਨ ਦੇ ਵਿੱਚ 25 ਧਾਰਾ ਕਿ ਸਿੱਖ ਹਿੰਦੂਆਂ ਦੇ ਹੀ ਅੰਗ ਨੇ। ਲੋਕੀ ਕਹਿੰਦੇ ਸੰਵਿਧਾਨ ਪਾੜਿਆ, ਭਾਵੇਂ ਸੰਵਿਧਾਨ ਪਾੜਿਆ ਚਾਹੇ ਸੰਵਿਧਾਨ ਦੀ ਧਾਰਾ ਪਾੜੀ, ਕਿ ਜਦ ਸਿੱਖ ਇੱਕ ਅਲੱਗ ਧਰਮ ਆ ਤਾਂ ਅਸੀਂ ਕਿਉਂ ਕਹੀਏ ਕਿ ਹਿੰਦੂਆਂ ਦੇ ਹਿੱਸਾ ਵਾਂ। ਉਹ ਵੀ ਉਸ ਲੈਵਲ ਤੇ ਉਹਨਾਂ ਕਿਹਾ, ਉਹ ਪ੍ਰਕਾਸ਼ ਸਿੰਘ ਬਾਦਲ ਬੜੇ ਫਖਰ ਨਾਲ ਕਹਿੰਦੇ ਕਿ ਪਾਰਟੀ ਦਾ ਹੁਕਮ ਸੀ ਮੈਂ ਕੀਤਾ।
ਹੁਣ ਦੇਖੋ, ਇਸੇ ਤਖਤ ਤੋਂ ਮਰਨ ਉਪਰੰਤ ਵੱਡੇ ਵੱਡੇ ਖਿਤਾਬ ਦਿੱਤੇ ਜਾਂਦੇ ਰਹੇ ਨੇ ਔਰ ਇਹੋ ਹੀ 2011 ਦੇ ਵਿੱਚ ਗਿਆਨੀ ਗੁਰਬਚਨ ਸਿੰਘ ਹੋਣੀ ਦਿੰਦੇ ਨੇ ਇੱਥੋਂ ਹੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ, ਤੇ 13 ਸਾਲ ਬਾਅਦ ਉਸੇ ਤਖਤ ਤੋਂ ਉਹ ਫਖਰੇ ਕੌਮ ਵਾਪਸ ਲਿਆ ਜਾਂਦਾ ਹੈਗਾ। ਇਹ ਸਾਰਾ ਜਿਹੜਾ ਬੋਝ ਹੈ ਨਾ, ਇਹ ਸੁਖਬੀਰ ਸਿੰਘ ਬਾਦਲ ਤੇ ਪਿਆ। ਸੁਖਬੀਰ ਸਿੰਘ ਬਾਦਲ ਜਿਹੜੇ ਆਪਣੇ ਨੇੜੇ ਤੇੜੇ ਸੀ ਨਾ, ਉਹਨਾਂ ਦੇ ਜਾਲ ਦੇ ਵਿੱਚ ਇੰਨੇ ਜ਼ਿਆਦਾ ਬੱਝ ਚੁੱਕੇ ਸੀ ਕਿ ਉਹਨਾਂ ਨੂੰ ਸਮਝ ਹੀ ਨਹੀਂ ਲੱਗੀ ਹੈਗੀ ਕਿ ਗੱਲ ਇੱਥੋਂ ਤੱਕ ਵੀ ਪਹੁੰਚ ਸਕਦੀ ਨੇ। ਜੇ ਕਿਤੇ ਉਹ ਪਹਿਲਾਂ ਅਸਤੀਫਾ ਦੇ ਦਿੰਦੇ, ਜਿੱਦ ਕਰਕੇ ਬੈਠੇ ਰਹੇ ਨੇ, ਜਾਂ ਉਹਨਾਂ ਦੀ ਜਿੱਦ ਸੀ ਜਾਂ ਉਹਨਾਂ ਦੇ ਜਿਹੜੇ ਸਲਾਹਕਾਰ ਸੀ ਉਹਨਾਂ ਦੀ ਜਿੱਦ ਸੀ। ਉਹ ਕਹਿੰਦੇ ਹੁੰਦੇ ਨੇ ਕਿ ਆਪ ਵੀ ਮਰੇ ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਸਿਆਸੀ ਤੌਰ ਤੇ ਮਰਵਾ ਗਏ, ਜਾਂ ਕਿਵੇਂ ਹੁੰਦੇ ਨੇ ਕਿ ਆਪ ਨੰਗ ਬਾਪ ਨੰਗ ਤੇ ਤੀਜੇ ਨੰਗ ਨਾਨਕੇ। ਅਕਾਲੀ ਦਲ ਵਾਸਤੇ ਉਹ ਹੋ ਗਿਆ। ਔਰ ਆਹ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਇੱਕ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਕੀ ਕਿਸੇ ਨੇ ਕੀ ਕਹਿਣਾ ਗਾ, ਲੇਕਿਨ ਜਿਹੜਾ ਬੋਝ ਨਾ ਕਿ ਮੇਰੇ ਬਾਪੂ ਨੂੰ ਉਥੋਂ ਇੱਕ ਖਿਤਾਬ ਮਿਲਿਆ ਸੀ, ਉਹ ਵਾਪਸ ਲੈਣਾ ਪਿਆ। ਤੇ ਜੇ ਕਿਤੇ ਪਹਿਲਾਂ ਹੀ ਅਸਤੀਫਾ ਦੇ ਦਿੰਦੇ, ਨਾ ਉਹ ਸ਼ਿਕਾਇਤ ਕਰਦੇ, ਤੇ ਲਾਜ਼ਮੀ ਤੌਰ ਤੇ ਇਹ ਗੱਲ ਇੱਥੋਂ ਤੱਕ ਨਹੀਂ ਸੀ ਪੁੱਜਣੀ ਹੈਗੀ। ਪਰ ਕਿਸੇ ਨੇ ਸੋਚਿਆ ਨਹੀਂ ਹੁੰਦਾ, ਇਸੇ ਕਰਕੇ ਸੋਚਣ ਦੇ ਨਾਲ ਤੇ ਕੁਝ ਹੁੰਦਾ। ਤੇ ਇਹਨਾਂ ਨੂੰ ਇੰਨਾ ਯਕੀਨ ਵੀ ਨਹੀਂ ਸੀ ਕਿ ਇਹ ਕੁਝ ਹੋ ਸਕਦਾ, ਪਰ ਉਹਨਾਂ ਨੂੰ ਡਰ ਸੀ ਸਿੰਘ ਸਭਾ ਨੂੰ ਕਿ ਜੇ ਅਸੀਂ ਅੱਜ ਚੰਗੇ ਫੈਸਲੇ ਨਾ ਲਏ ਤੇ ਲੋਕਾਂ ਨੇ ਸਾਨੂੰ ਵੀ ਨਹੀਂ ਮਾਫ ਕਰਨਾ ਹੈਗਾ। ਉਹਨਾਂ ਨੂੰ ਵੀ ਇੱਕ ਪਾਸੇ ਅਕਾਲੀ ਫੂਲਾ ਸਿੰਘ ਦਿਖਦਾ ਸੀ, ਇੱਕ ਪਾਸੇ ਗਿਆਨੀ ਗੁਰਬਚਨ ਸਿੰਘ ਦਿਖਦਾ ਸੀ।